ਜਿਵੇਂ ਜਿਵੇਂ ਆਪਾਂ ਦੇਖਦੇ ਜਾਂਦੇ ਹਾਂ ਵੀ ਭਈਆਂ ਨੇ ਇੱਥੇ ਐਡਾ ਗੰਦ ਪਾਤਾ। ਇਹ ਕਹਿੰਦਾ ਮੇਰੀ ਇੱਕ ਸੋਚ ਆ ਜ਼ਿੰਦਗੀ ਦੀ ਵੀ ਮੈਂ ਜਿੰਨਾ ਚਿਰ ਸਰਪੰਚ ਰਹੂੰਗਾ ਪਿੰਡ ਦਾ, ਤੇ ਪਿੰਡ 'ਚ, ਆਪਦੇ ਪਿੰਡ 'ਚ ਨਾ ਭਈਏ ਦੀ ਇੱਕ ਵੋਟ ਤੱਕ ਨਹੀਂ ਬਣਨ ਦੂੰਗਾ ਕਿਸੇ ਵੀ ਪ੍ਰਵਾਸੀ ਦੀ। ਇਕੱਲਾ ਭਈਆ ਕੀ, ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ, ਉਹਨਾਂ ਦੀ ਆਪਦੇ ਪਿੰਡ 'ਚ ਵੋਟ ਨਹੀਂ ਬਣਨ ਦੂੰਗਾ। ਇਹਦਾ ਪਹਿਲਾ ਜਿਹੜਾ ਸਭ ਤੋਂ ਵੱਡਾ ਕਦਮ ਆ, ਤੇ ਪਹਿਲਾਂ ਵੀ ਇਹਨੇ ਨਸ਼ਿਆਂ ਖਿਲਾਫ ਇਹ ਲੜਦਾ ਰਿਹਾ ਤੇ ਹੁਣ ਵੀ ਲੜੂਗਾ ਨਸ਼ਿਆਂ ਦੇ ਖਿਲਾਫ। ਅਸੀਂ ਇਹਦਾ ਡਟ ਕੇ ਸਾਥ ਦਿੱਤਾ, ਪਰ ਹੁਣ ਇਹ ਭਈਆਂ ਦੀ ਵੋਟ ਨਹੀਂ ਬਣਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਹੁਤ ਸਮੇਂ ਤੋਂ ਰੌਲਾ ਪਾਉਂਦੇ ਆਉਂਦੇ ਆ ਹਨਾ ਵੀ ਯਾਰ ਇਹ ਭਈਏ ਜਾਂ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਸਾਡੀ ਸਟੇਟ 'ਚ ਰਹਿ ਕੇ ਆ ਕੇ, ਸਾਡੇ ਪੰਜਾਬ 'ਚ ਆ ਕੇ ਰਹਿ ਕੇ ਇਹ ਕੋਈ ਨਸ਼ਾ ਵੇਚਦਾ ਜਾਂ ਕਿੰਨੇ ਇਹਨਾਂ ਨੇ ਗੁੰਡਾਗਰਦੀਆਂ ਕੀਤੀਆਂ, ਇਹਨਾਂ ਨੇ ਕਿੰਨੇ ਸਾਡੇ ਨੌਜਵਾਨ ਮਾਰਤੇ ਆ। ਹੁਣ ਪਿੱਛੇ ਦੀ ਘਟਨਾ, ਦੋ ਮੁੰਡੇ ਆ ਮੋਹਾਲੀ ਕੋਲੇ ਪਿੰਡ ਸੀ, ਦੋ ਮਾਰਤੇ, ਜਾਂ ਪਤਾ ਨਹੀਂ ਕਿੰਨੇ ਕੁ ਪਿੰਡਾਂ ਦੀਆਂ ਘਟਨਾਵਾਂ ਨੇ। ਕਿਸੇ ਪਿੰਡ ਪੰਜਾਬੀਆਂ ਦੀ ਵੋਟ 900 ਆ ਤੇ ਇਹਨਾਂ ਦੀ 6100 ਆ। ਇਹੋ ਜਿਹੇ ਹਾਲਾਤ ਜਿਹੜੇ ਕਿ ਪੰਜਾਬ ਵਿੱਚ ਭਈਆਂ ਨੇ ਬਣਾਤੇ। ਤੇ ਪਰ ਹੁਣ ਸਾਡੇ ਸਾਥੀਆਂ ਨੇ ਤੇ ਅਸੀਂ ਇੱਕ ਪਹਿਲ ਕਰੀ ਆ ਤੇ ਆਪਣਾ ਭਰਾ ਜੱਗਾ, ਜਿਹੜਾ ਪਿੰਡ ਰੂੜੇ ਕੀ, ਜ਼ਿਲ੍ਹਾ ਬਰਨਾਲਾ, ਜਿੱਥੋਂ ਦਾ ਸਰਪੰਚ ਹੈ, ਇਹ ਹੁਣ ਨਵਾਂ ਸਰਪੰਚ ਬਣਿਆ ਤੇ ਇਹਨੇ ਵੀ ਇੱਕ ਪਹਿਲ ਕਦਮੀ ਕੀਤੀ ਹੈ। ਤੇ ਵੋਟਾਂ ਤੋਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ, ਸਾਡੀ ਦੋਵਾਂ ਪਾਸੇ ਪਹਿਲਾਂ ਤੋਂ ਸੋਚ ਹੈ, ਨਸ਼ੇ ਦੇ ਖਿਲਾਫ ਵੀ ਪਹਿਲਾਂ ਲੜਦਾ ਰਿਹਾ ਹਨਾ। ਸਾਡਾ ਇਹਨੇ ਬਹੁਤ ਸਾਥ ਦਿੱਤਾ ਤੇ ਅਸੀਂ ਵੀ ਸਰਪੰਚੀ ਜਿਹਦਾ ਬਹੁਤ ਸਾਥ ਦਿੱਤਾ ਸੀਗਾ ਤੇ ਸਰਪੰਚ ਬਣ ਕੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਰਾਹ ਪਾਉਣਾ। ਤੇ ਪਰ ਨਾਲ ਨਾਲ ਇੱਕ ਸੋਚ ਇਹ ਵੀ ਸੋਚੀ ਯਾਰ, ਜਿਵੇਂ ਜਿਵੇਂ ਆਪਾਂ ਦੇਖਦੇ ਜਾਂਦੇ ਹਾਂ ਵੀ ਭਈਆਂ ਨੇ ਇੱਥੇ ਐਡਾ ਗੰਦ ਪਾਤਾ। ਇਹ ਕਹਿੰਦਾ ਮੇਰੀ ਇੱਕ ਸੋਚ ਆ ਜ਼ਿੰਦਗੀ ਦੀ ਵੀ ਮੈਂ ਜਿੰਨਾ ਚਿਰ ਸਰਪੰਚ ਰਹੂੰਗਾ ਪਿੰਡ ਦਾ, ਤੇ ਪਿੰਡ 'ਚ, ਆਪਦੇ ਪਿੰਡ 'ਚ ਨਾ ਭਈਏ ਦੀ ਇੱਕ ਵੋਟ ਤੱਕ ਨਹੀਂ ਬਣਨ ਦੂੰਗਾ ਕਿਸੇ ਵੀ ਪ੍ਰਵਾਸੀ ਦੀ। ਇਕੱਲਾ ਭਈਆ ਕੀ, ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ, ਉਹਨਾਂ ਦੀ ਆਪਦੇ ਪਿੰਡ 'ਚ ਵੋਟ ਨਹੀਂ ਬਣਨ ਦੂੰਗਾ। ਇਹਦਾ ਪਹਿਲਾ ਜਿਹੜਾ ਸਭ ਤੋਂ ਵੱਡਾ ਕਦਮ ਆ, ਤੇ ਪਹਿਲਾਂ ਵੀ ਇਹਨੇ ਨਸ਼ਿਆਂ ਖਿਲਾਫ ਇਹ ਲੜਦਾ ਰਿਹਾ ਤੇ ਹੁਣ ਵੀ ਲੜੂਗਾ ਨਸ਼ਿਆਂ ਦੇ ਖਿਲਾਫ। ਅਸੀਂ ਇਹਦਾ ਡਟ ਕੇ ਸਾਥ ਦਿੱਤਾ, ਪਰ ਹੁਣ ਇਹ ਭਈਆਂ ਦੀ ਵੋਟ ਨਹੀਂ ਬਣਾਊਗਾ। ਇਸੇ ਕਰਕੇ ਵੀਡੀਓ ਪਾ ਰਹੇ ਆ ਵੀ ਪੰਜਾਬ ਦੇ ਹੋਰਨਾਂ ਸਰਪੰਚਾਂ ਤੱਕ ਵੀ ਸਾਡੀ ਇਹ ਬਾਜ਼ ਤੁਸੀਂ ਲੈ ਕੇ ਜਾਣੀ ਆ, ਤਾਂ ਕਿ ਇਸ ਭਰਾ ਵਰਗੀ ਸੋਚ ਹਰੇਕ ਸਰਪੰਚ ਦੀ ਬਣੇ, ਤਾਂ ਕਿ ਪੰਜਾਬ 'ਚ ਜਿਹੜੇ ਭਈਆਂ ਦਾ, ਕਿਉਂਕਿ ਜੇ ਆਪਾਂ ਸੋਚੀਏ ਤਾਂ ਜੇ ਪਿੰਡ 'ਚ ਕਿਸੇ 'ਚ ਸਰਪੰਚ ਵਸਨੀਕ ਬਣਦਾ ਨਾ, ਤਾਂ ਬਣਦਾ ਸਰਪੰਚ ਦੇ ਥਰੂ ਆ ਨਾ, ਇਹਦੀ ਮੋਹਰ ਲੱਗਦੀ ਆ, ਫੇਰ ਹੀ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਦਾ। ਬਾਕੀ ਸਰਪੰਚ ਆ, ਤੂੰ ਦੱਸ ਦੇ ਲੈ ਵੀ ਹੁਣ ਗੱਲ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੂੜੇ ਕੰਨ ਤੋਂ ਜਗਸੀਰ ਸਿੰਘ ਜੱਗਾ ਸਰਪੰਚ। ਮੈਂ ਪਹਿਲਾਂ ਹੀ ਵੀਡੀਓ ਪਾਈ ਸੀ ਵੀਰੇ ਵੀ ਮੈਂ ਕਿਸੇ ਦੀ ਵੋਟ ਨਹੀਂ ਬਣਨ ਦੂੰਗਾ। ਜਿਹੜੇ ਮੇਰੇ ਪਿੰਡ ਵੋਟਰ ਬੈਠੇ ਨੇ, ਉਹਨਾਂ ਦਾ 5 ਸਾਲ ਕਦੇ ਵੀ ਕੰਮ ਨਹੀਂ ਕਰੂੰਗਾ। ਉਹਨਾਂ ਦਾ ਮੈਂ ਕਦੇ ਵੀ ਕੰਮ ਨਹੀਂ ਕਰੂੰਗਾ। ਜਿੰਨੇ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਡਾਕਾ ਵੱਜ ਰਿਹਾ, ਜਿਵੇਂ ਅੱਡੇ ਦੇ ਗੋਲ ਗੱਪਿਆਂ ਦੀਆਂ ਰੇਹੜੀਆਂ ਨੇ, ਸਾਰਾ ਕੁਝ ਜਿੰਨਾ ਲਾਈ ਬੈਠਾ, ਮੈਂ ਸਭ ਨੂੰ ਉਹਨਾਂ ਨੂੰ ਚੁਕਾਊਂਗਾ। ਬਾਬਾ ਰੱਖੇ ਸੁੱਖ। ਮੈਂ ਜਦੋਂ ਸਹੁੰ ਚੁੱਕੀ ਗਈ, ਉਦੋਂ ਬਾਅਦ ਸਭ ਤੋਂ ਪਹਿਲਾਂ ਮੈਂ ਇਹੀ ਤੇ ਨਸ਼ਿਆਂ ਦਾ ਕੰਮ ਨਹੀਂ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਇਹ ਵੀ ਇੱਕ ਵੱਡੀ ਗੱਲ ਆ, ਜਿਹੜੇ ਪਿੰਡ 'ਚ ਜਿਹੜੇ ਅੱਡਿਆਂ ਤੇ ਰੁਜ਼ਗਾਰ ਕਰਦੇ ਆ, ਗੋਲ ਗੱਪਿਆਂ ਦੀ ਰੇਹੜੀਆਂ ਲਾਉਂਦੇ ਆ, ਤਾਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਆਪਾਂ ਅੱਗੇ ਹੋ ਕੇ ਕੰਮ ਕਰੀਏ ਤੇ ਇਹਦਾ ਸਾਥ ਦਈਏ, ਹਨਾ। ਜੇ ਤੁਸੀਂ ਕੰਮ ਕਰੋਗੇ ਫੇਰ ਹੀ ਤਾਂ ਉਹਨਾਂ ਦੀਆਂ ਰੇਹੜੀਆਂ, ਕੱਲ ਨੂੰ ਇਹ ਥੋੜੀ ਆ ਵੀ ਤੁਹਾਡੇ ਨਾਲ ਕੋਈ ਧੱਕਾ ਕਰੂਗਾ, ਤੁਸੀਂ ਰੇਹੜੀ ਨਹੀਂ ਲਾ ਸਕੋਗੇ, ਹਨਾ। ਜੇ ਤੁਸੀਂ ਲਾਓਗੇ ਨਹੀਂ, ਫਿਰ ਤਾਂ ਉਹਨਾਂ ਦੀਆਂ ਆਟੋਮੈਟਿਕ ਲੱਗੀਆਂ ਰਹਿਣਗੀਆਂ। ਤੇ ਤੁਸੀਂ ਵੀ ਸਾਥ ਦਿਓ ਬਾਈ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਬਹੁਤ ਸਮੇਂ ਤੋਂ ਰੌਲਾ ਪਾਉਂਦੇ ਆਉਂਦੇ ਆ ਹਨਾ ਵੀ ਯਾਰ ਇਹ ਭਈਏ ਜਾਂ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਸਾਡੀ ਸਟੇਟ 'ਚ ਰਹਿ ਕੇ ਆ ਕੇ, ਸਾਡੇ ਪੰਜਾਬ 'ਚ ਆ ਕੇ ਰਹਿ ਕੇ ਇਹ ਕੋਈ ਨਸ਼ਾ ਵੇਚਦਾ ਜਾਂ ਕਿੰਨੇ ਇਹਨਾਂ ਨੇ ਗੁੰਡਾਗਰਦੀਆਂ ਕੀਤੀਆਂ, ਇਹਨਾਂ ਨੇ ਕਿੰਨੇ ਸਾਡੇ ਨੌਜਵਾਨ ਮਾਰਤੇ ਆ। ਹੁਣ ਪਿੱਛੇ ਦੀ ਘਟਨਾ, ਦੋ ਮੁੰਡੇ ਆ ਮੋਹਾਲੀ ਕੋਲੇ ਪਿੰਡ ਸੀ, ਦੋ ਮਾਰਤੇ, ਜਾਂ ਪਤਾ ਨਹੀਂ ਕਿੰਨੇ ਕੁ ਪਿੰਡਾਂ ਦੀਆਂ ਘਟਨਾਵਾਂ ਨੇ। ਕਿਸੇ ਪਿੰਡ ਪੰਜਾਬੀਆਂ ਦੀ ਵੋਟ 900 ਆ ਤੇ ਇਹਨਾਂ ਦੀ 6100 ਆ। ਇਹੋ ਜਿਹੇ ਹਾਲਾਤ ਜਿਹੜੇ ਕਿ ਪੰਜਾਬ ਵਿੱਚ ਭਈਆਂ ਨੇ ਬਣਾਤੇ। ਤੇ ਪਰ ਹੁਣ ਸਾਡੇ ਸਾਥੀਆਂ ਨੇ ਤੇ ਅਸੀਂ ਇੱਕ ਪਹਿਲ ਕਰੀ ਆ ਤੇ ਆਪਣਾ ਭਰਾ ਜੱਗਾ, ਜਿਹੜਾ ਪਿੰਡ ਰੂੜੇ ਕੀ, ਜ਼ਿਲ੍ਹਾ ਬਰਨਾਲਾ, ਜਿੱਥੋਂ ਦਾ ਸਰਪੰਚ ਹੈ, ਇਹ ਹੁਣ ਨਵਾਂ ਸਰਪੰਚ ਬਣਿਆ ਤੇ ਇਹਨੇ ਵੀ ਇੱਕ ਪਹਿਲ ਕਦਮੀ ਕੀਤੀ ਹੈ। ਤੇ ਵੋਟਾਂ ਤੋਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ, ਸਾਡੀ ਦੋਵਾਂ ਪਾਸੇ ਪਹਿਲਾਂ ਤੋਂ ਸੋਚ ਹੈ, ਨਸ਼ੇ ਦੇ ਖਿਲਾਫ ਵੀ ਪਹਿਲਾਂ ਲੜਦਾ ਰਿਹਾ ਹਨਾ। ਸਾਡਾ ਇਹਨੇ ਬਹੁਤ ਸਾਥ ਦਿੱਤਾ ਤੇ ਅਸੀਂ ਵੀ ਸਰਪੰਚੀ ਜਿਹਦਾ ਬਹੁਤ ਸਾਥ ਦਿੱਤਾ ਸੀਗਾ ਤੇ ਸਰਪੰਚ ਬਣ ਕੇ ਪਿੰਡ ਦੇ ਨੌਜਵਾਨਾਂ ਨੂੰ ਚੰਗੇ ਰਾਹ ਪਾਉਣਾ। ਤੇ ਪਰ ਨਾਲ ਨਾਲ ਇੱਕ ਸੋਚ ਇਹ ਵੀ ਸੋਚੀ ਯਾਰ, ਜਿਵੇਂ ਜਿਵੇਂ ਆਪਾਂ ਦੇਖਦੇ ਜਾਂਦੇ ਹਾਂ ਵੀ ਭਈਆਂ ਨੇ ਇੱਥੇ ਐਡਾ ਗੰਦ ਪਾਤਾ, ਇਹ ਕਹਿੰਦਾ ਮੇਰੀ ਇੱਕ ਸੋਚ ਆ ਜ਼ਿੰਦਗੀ ਦੀ ਵੀ ਮੈਂ ਜਿੰਨਾ ਚਿਰ ਸਰਪੰਚ ਰਹੂੰਗਾ ਪਿੰਡ ਦਾ ਤੇ ਪਿੰਡ 'ਚ, ਆਪਦੇ ਪਿੰਡ 'ਚ ਨਾ ਭਈਏ ਦੀ ਇੱਕ ਵੋਟ ਤੱਕ ਨਹੀਂ ਬਣਨ ਦੂੰਗਾ ਕਿਸੇ ਵੀ ਪ੍ਰਵਾਸੀ ਦੀ। ਇਕੱਲਾ ਭਈਆ ਕੀ, ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਨੇ ਉਹਨਾਂ ਦੀ ਆਪਦੇ ਪਿੰਡ 'ਚ ਵੋਟ ਨਹੀਂ ਬਣਨ ਦੂੰਗਾ। ਇਹਦਾ ਪਹਿਲਾ ਜਿਹੜਾ ਸਭ ਤੋਂ ਵੱਡਾ ਕਦਮ ਆ। ਤੇ ਪਹਿਲਾਂ ਵੀ ਇਹਨੇ ਨਸ਼ਿਆਂ ਖਿਲਾਫ ਇਹ ਲੜਦਾ ਰਿਹਾ ਤੇ ਹੁਣ ਵੀ ਲੜੂਗਾ ਨਸ਼ਿਆਂ ਦੇ ਖਿਲਾਫ। ਅਸੀਂ ਇਹਦਾ ਡਟ ਕੇ ਸਾਥ ਦਿੱਤਾ, ਪਰ ਹੁਣ ਇਹ ਭਈਆਂ ਦੀ ਵੋਟ ਨਹੀਂ ਬਣਾਊਗਾ। ਇਸੇ ਕਰਕੇ ਵੀਡੀਓ ਪਾ ਰਹੇ ਆ ਵੀ ਪੰਜਾਬ ਦੇ ਹੋਰਨਾਂ ਸਰਪੰਚਾਂ ਤੱਕ ਵੀ ਸਾਡੀ ਇਹ ਆਵਾਜ਼ ਤੁਸੀਂ ਲੈ ਕੇ ਜਾਣੀ ਆ, ਤਾਂ ਕਿ ਇਸ ਭਰਾ ਵਰਗੀ ਸੋਚ ਹਰੇਕ ਸਰਪੰਚ ਦੀ ਬਣੇ, ਤਾਂ ਕਿ ਪੰਜਾਬ 'ਚ ਜਿਹੜੇ ਭਈਆਂ ਦਾ, ਕਿਉਂਕਿ ਜੇ ਆਪਾਂ ਸੋਚੀਏ ਤਾਂ ਜੇ ਪਿੰਡ 'ਚ ਕਿਸੇ 'ਚ ਸਰਪੰਚ ਵਸਨੀਕ ਬਣਦਾ ਨਾ, ਤਾਂ ਬਣਦਾ ਸਰਪੰਚ ਦੇ ਥਰੂ ਆ ਨਾ, ਇਹਦੀ ਮੋਹਰ ਲੱਗਦੀ ਆ, ਫੇਰ ਹੀ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਦਾ। ਬਾਕੀ ਸਰਪੰਚ ਆ, ਤੂੰ ਦੱਸ ਦੇ ਲੈ ਵੀ ਹੁਣ ਗੱਲ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੂੜੇ ਕੰਨ ਤੋਂ ਜਗਸੀਰ ਸਿੰਘ ਜੱਗਾ ਸਰਪੰਚ। ਮੈਂ ਪਹਿਲਾਂ ਹੀ ਵੀਡੀਓ ਪਾਈ ਸੀ ਵੀਰੇ ਵੀ ਮੈਂ ਕਿਸੇ ਦੀ ਵੋਟ ਨਹੀਂ ਬਣਨ ਦੂੰਗਾ। ਜਿਹੜੇ ਮੇਰੇ ਪਿੰਡ ਵੋਟਰ ਬੈਠੇ ਨੇ, ਉਹਨਾਂ ਦਾ 5 ਸਾਲ ਕਦੇ ਵੀ ਕੰਮ ਨਹੀਂ ਕਰੂੰਗਾ। ਉਹਨਾਂ ਦਾ ਮੈਂ ਕਦੇ ਵੀ ਕੰਮ ਨਹੀਂ ਕਰੂੰਗਾ। ਜਿੰਨੇ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਡਾਕਾ ਵੱਜ ਰਿਹਾ, ਜਿਵੇਂ ਅੱਡੇ ਦੇ ਗੋਲ ਗੱਪਿਆਂ ਦੀਆਂ ਰੇਹੜੀਆਂ ਨੇ, ਸਾਰਾ ਕੁਝ ਜਿੰਨਾ ਲਾਈ ਬੈਠਾ, ਮੈਂ ਸਭ ਨੂੰ ਉਹਨਾਂ ਨੂੰ ਚੁਕਾਊਂਗਾ। ਬਾਬਾ ਰੱਖੇ ਸੁੱਖ। ਮੈਂ ਜਦੋਂ ਸਹੁੰ ਚੁੱਕੀ ਗਈ, ਉਦੋਂ ਬਾਅਦ ਸਭ ਤੋਂ ਪਹਿਲਾਂ ਮੈਂ ਇਹੀ ਤੇ ਨਸ਼ਿਆਂ ਦਾ ਕੰਮ ਨਹੀਂ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਇਹ ਵੀ ਇੱਕ ਵੱਡੀ ਗੱਲ ਆ, ਜਿਹੜੇ ਪਿੰਡ 'ਚ ਜਿਹੜੇ ਅੱਡਿਆਂ ਤੇ ਰੁਜ਼ਗਾਰ ਕਰਦੇ ਆ, ਗੋਲ ਗੱਪਿਆਂ ਦੀ ਰੇਹੜੀਆਂ ਲਾਉਂਦੇ ਆ, ਤਾਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਆਪਾਂ ਅੱਗੇ ਹੋ ਕੇ ਕੰਮ ਕਰੀਏ ਤੇ ਇਹਦਾ ਸਾਥ ਦਈਏ, ਹਨਾ। ਜੇ ਤੁਸੀਂ ਕੰਮ ਕਰੋਗੇ ਫੇਰ ਹੀ ਤਾਂ ਉਹਨਾਂ ਦੀਆਂ ਰੇਹੜੀਆਂ, ਕੱਲ ਨੂੰ ਇਹ ਥੋੜੀ ਆ ਵੀ ਤੁਹਾਡੇ ਨਾਲ ਕੋਈ ਧੱਕਾ ਕਰੂਗਾ, ਤੁਸੀਂ ਰੇਹੜੀ ਨਹੀਂ ਲਾ ਸਕੋਗੇ, ਹਨਾ। ਜੇ ਤੁਸੀਂ ਲਾਓਗੇ ਨਹੀਂ ਫਿਰ ਤਾਂ ਉਹਨਾਂ ਦੀਆਂ ਆਟੋਮੈਟਿਕ ਲੱਗੀਆਂ ਰਹਿਣਗੀਆਂ। ਤੇ ਤੁਸੀਂ ਵੀ ਸਾਥ ਦਿਓ ਬਾਈ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।